ਕਰਵਾਏ ਗਏ ਨੇ ਤੇ ਕਿਸ ਤਰ੍ਹਾਂ ਦਾ ਬੱਚਿਆਂ ਦੇ ਵਿੱਚ ਉਤਸ਼ਾਹ ਉਤਸ਼ਾਹ ਦੇਖਣ ਨੂੰ ਮਿਲਿਆ?
ਬਹੁਤ ਕਿਰਪਾ ਹੋਈ, ਬੜੀ ਮਨ ਨੂੰ ਖੁਸ਼ੀ ਮਿਲੀ। ਪਹਿਲਾ ਪ੍ਰੋਗਰਾਮ ਸੀ ਇਹ, ਜਥੇਬੰਦੀ ਵੱਲੋਂ ਇਲਾਕੇ ਦਾ ਸਹਿਯੋਗ ਲਿਆ, ਬੜੇ ਪਿੰਡ ਦੇ ਲੋਕਾਂ ਦੇ ਸਹਿਯੋਗ ਦਿੱਤਾ। ਬਾਰਿਸ਼ ਹੋਣ ਕਰਕੇ ਥੋੜ੍ਹੇ ਕੁ ਬੱਚੇ ਜਿਹੜੇ ਆ ਉਹਨਾਂ ਦੀ ਗਿਣਤੀ ਘਟੀ ਆ, ਉਹ ਤਾਂ ਬਹੁਤ ਇੱਥੇ ਬੱਚੇ ਜਿਹੜੇ ਆਏ ਸਨ, ਜਿਨ੍ਹਾਂ ਨੇ ਦੋਨਾਂ ਭਾਗਾਂ 'ਚ ਅੱਠ ਸਾਲ ਤੋਂ ਲੈ ਕੇ ਤੇ ਤੇਰਾਂ ਸਾਲ, ਚੌਦਾਂ ਸਾਲ ਤੋਂ ਲੈ ਕੇ ਤੇ ਉਮਰ ਨਹੀਂ ਦੱਸੀ ਕਿ ਬੱਚਿਆਂ ਨੇ ਹਿੱਸੇ ਲਏ ਨੇ। ਦਸਤਾਰਾਂ ਜਿਹੜਾ ਇਹਨਾਂ ਨੂੰ ਟਾਈਮ ਦਿੱਤਾ ਸੀ, ਉਹਨਾਂ ਟਾਈਮ ਤੋਂ ਪਹਿਲਾਂ ਪਹਿਲਾਂ ਦਸਤਾਰਾਂ ਸਿਰਾਂ ਤੇ ਸ਼ੀਸ਼ੇ ਦੇ ਵਿੱਚ ਬੰਨ੍ਹ ਕੇ ਦਿਖਾ ਦਿੱਤੀਆਂ ਸੰਗਤਾਂ ਨੂੰ ਤੇ ਵੱਡੇ ਇਨਾਮ ਦਿੱਤੇ ਗਏ ਸਨ ਸੰਗਤ ਦੇ ਸਹਿਯੋਗ ਸਦਕਾ। ਪਹਿਲਾ ਇਨਾਮ, ਦੂਜਾ ਇਨਾਮ ਤੇ ਤੀਜਾ ਇਨਾਮ ਉਹ ਅਸੀਂ ਇਹਨਾਂ ਨੂੰ ਪੈਸਿਆਂ ਦਾ ਹੀ ਦਿੱਤਾ ਸੀ ਕਿ ਕੋਈ ਪ੍ਰਾਈਜ਼ ਜਿਹੜਾ ਅੰਗੀਠੀ ਦੇ ਪੈਸੇ ਇਹਨਾਂ ਦੇ ਕੋਈ ਪੜ੍ਹਾਈ ਦੇ ਕੰਮ ਆ ਸਕਦੇ ਨੇ ਤੇ ਕੋਈ ਇਹ ਆਪਣਾ ਕੋਈ ਹੋਰ ਵੀ ਜਿਹੜੀ ਚੀਜ਼ ਸਕੂਲ ਦੀ ਆ ਉਹ ਲੈ ਸਕਦੇ ਨੇ। ਇਹ ਪਿੰਡਾਂ ਵਿੱਚ ਉਪਰਾਲੇ ਸਾਨੂੰ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਕਰਨੇ ਚਾਹੀਦੇ ਨੇ। ਅਸੀਂ ਗੁਰੂ ਦੀ ਕਿਰਪਾ ਸਦਕਾ, ਗੁਰੂ ਗਾੜੀ ਸਾਡੀ ਅਰਦਾਸ ਹੈ ਕਿ ਅਸੀਂ ਹਰ ਇੱਕ ਪਿੰਡ ਵਿੱਚ ਇੱਦਾਂ ਦਾ ਉਪਰਾਲਾ ਕਰੀਏ ਜਿਹਦੇ ਨਾਲ ਬੱਚਿਆਂ ਨੂੰ ਉਤਸ਼ਾਹ ਕੀਤਾ ਜਾਵੇ।
ਮੈਂ ਬਾਬਾ ਜੀ, ਕਿਹੜਾ ਪਿੰਡ ਹੈ ਤੇ ਕਿਹੜਾ ਸਥਾਨ ਹੈ ਜਿੱਥੇ
ਇਹ ਕੜਿਆਣਾ ਪਿੰਡ ਪੈ ਜਾਂਦਾ। ਇੱਥੇ ਸਾਨੂੰ ਜਿਹੜੀ ਸੇਵਾ ਮਿਲੀ ਆ, ਗੁਰਦੁਆਰਾ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਨਾਂ ਤੇ ਬਣਿਆ ਵਾ। ਉਸ ਪਰਿਵਾਰ ਨੇ ਬੜੀ ਵੱਡੀ ਸ਼ਹੀਦੀ ਦਿੱਤੀ ਸੀ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨੂੰ ਉਸ ਸਮੇਂ ਦੁੱਧ ਛਕਾਇਆ ਸੀ। ਇੱਥੇ ਜਿਹੜੇ ਪਹਿਲੇ ਸੇਵਾਦਾਰ ਸਨ ਬਾਬਾ ਸੰਤੋਖ ਸਿੰਘ ਜੀ, ਉਹਨਾਂ ਨੇ ਇਹ ਗੁਰੂ ਘਰ ਦੀ ਸਾਰੀ ਲਿਖਤ ਪੜ੍ਹ ਸਾਨੂੰ ਦੇ ਦਿੱਤੀ ਹੈ ਕਿ ਤੁਸੀਂ ਇਹ ਗੁਰੂ ਘਰ ਦੀ ਸੇਵਾ ਸੰਭਾਲੋ। ਇਹ ਜਥੇਬੰਦੀ ਜਿਹੜੀ ਸਤਿਕਾਰ ਕਮੇਟੀ ਪੰਜਾਬ ਹੈ, ਲੰਮੇ ਸਮੇਂ ਤੋਂ ਜਿਹੜਾ ਉਪਰਾਲਾ ਕਰਦੀਆਂ ਆ ਰਹੀਆਂ ਨੇ। ਇਹ ਨਾਲ ਦੀ ਨਾਲ ਬੱਚਿਆਂ ਨੂੰ ਉਤਸ਼ਾਹ ਕਰਨ ਵਾਸਤੇ ਕੀਤਾ ਗਿਆ ਹੈ। ਮੈਂ ਇਹ ਜੱਜ ਸਾਹਿਬਾਂ ਦਾ ਵੀ ਬਹੁਤ ਧੰਨਵਾਦ ਕਰਦਾ, ਭਾਈ ਹਰਦੀਪ ਸਿੰਘ ਨਿੱਝਰ ਅਤੇ ਹੋਰ ਵੀ ਜਿਹੜੀਆਂ ਇਲਾਕੇ ਦੀਆਂ ਸੰਗਤਾਂ ਆਈਆਂ ਨੇ। ਬਾਬਾ ਕੁਲਵੰਤ ਸਿੰਘ ਜੀ ਆਏ ਨੇ, ਲੇਟ ਆਏ ਨੇ ਜਲੰਧਰ ਤੋਂ। ਇਹਨਾਂ ਨੇ ਇਹ ਦਾਸ ਨਾਲ ਦਾਅਵਾ ਕੀਤਾ ਕਿ ਆਪਾਂ ਇੱਥੋਂ ਇਲਾਕੇ ਦੇ ਵਿੱਚ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਜਿਹੜਾ ਵਾ ਤਿੰਨਾਂ ਤਿੰਨਾਂ ਦੇ ਦੀਵਾਨ, ਜਿਹੜੇ ਤਿੰਨ ਦਿਨਾਂ ਦੇ ਦੀਵਾਨ ਇੱਕ ਗੁਰੂ ਘਰ ਵਿੱਚ ਰੱਖਾਂਗੇ ਰਾਤ ਦੇ, ਇੱਥੇ ਆਣ ਕੇ ਨਾ ਰਾਤ ਸਵੇਰੇ ਹੁਕਮਨਾਮੇ ਦੀ ਕਥਾ ਤੇ ਸ਼ਾਮਾਂ ਨੂੰ ਇਤਿਹਾਸ ਦੀ ਕਥਾ ਵੀ ਗੁਰੂ ਕਿਰਪਾ ਕਰਕੇ ਇਹਨਾਂ ਦੇ ਕੋਲੋਂ ਕਰਾਇਆ ਕਰਨਗੇ। ਇੱਥੇ ਬੱਚਿਆਂ ਨੂੰ ਗੁਰਮਤਿ ਵਿਦਿਆਲਾ ਜਿਹੜਾ ਵਾ ਉਹ ਪਹਿਲ ਦੇ ਆਧਾਰ ਤੇ ਸਾਡੀ ਜਿਹੜੀ ਸੋਚ ਹੈ ਸਾਰੇ ਸਿੰਘਾਂ ਦੀ, ਭਾਈ ਨਿਸ਼ਾਨ ਸਿੰਘ ਜੀ ਨਾਲ ਪਹੁੰਚੇ, ਭਾਈ ਸੁਖਦੇਵ ਸਿੰਘ ਬੱਜੂਮਾਨ ਵਰਗੇ ਗੁਰੂ ਦੇ ਸਿੱਖ, ਹੋਰ ਵੀ ਬੜੇ ਫੌਜੀ ਅਵਤਾਰ ਸਿੰਘ ਜੀ ਪਹੁੰਚੇ ਹਨ। ਮੈਂ ਇਹਨਾਂ ਗੁਰਮੁਖਾਂ ਦਾ ਸਹਿਯੋਗ ਲੈ ਕਰਕੇ ਇੱਥੇ ਜਿਹੜਾ ਵਾ ਗੁਰਮਤਿ ਸੰਗੀਤ ਅਕੈਡਮੀ ਦਾ ਜਿਹੜਾ ਵਾ ਉਹ ਵੱਡੇ ਪੱਧਰ ਦੇ ਵਿੱਚ ਇਲਾਕੇ ਵਿੱਚ ਕਿ ਜਿਹੜੇ ਮਰਜ਼ੀ ਆਣ ਕੇ ਇੱਥੇ ਬੱਚੇ ਜਿਹੜੇ ਆ ਕੀਰਤਨ ਸਿੱਖ ਲੈਣ, ਤਬਲੇ ਹਾਰਮੋਨੀਅਮ ਲਿਆਂਦੇ ਨੇ ਤੇ ਨਾਲ ਹੀ ਗੁਰਬਾਣੀ ਸ਼ੁੱਧ ਜਿਹੜੀ ਆ ਉਹ ਇੱਥੇ ਸੰਥਿਆ ਦਿੱਤੀ ਜਾਵੇਗੀ। ਮੈਂ ਸਾਰੀਆਂ ਸੰਗਤਾਂ ਨੂੰ ਇਸ ਇਲਾਕੇ ਦੀਆਂ ਨੂੰ, ਹੁਸ਼ਿਆਰਪੁਰ ਤੇ ਜਲੰਧਰ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਤਕੜੇ ਹੋ ਕੇ ਸਾਨੂੰ ਸਹਿਯੋਗ ਦਿਓ ਤੇ ਇੱਥੋਂ ਜ਼ਰੂਰ ਅਸੀਂ ਕੀਰਤਨੀਏ ਬਣਾ ਕੇ, ਕਥਾਵਾਚਕ ਬਣਾ ਕੇ ਤੇ ਪਾਠੀ ਸਿੰਘ ਤੇ ਗ੍ਰੰਥੀ ਸਿੰਘ ਤਿਆਰ ਕਰਕੇ ਤੁਹਾਡੇ ਪਿੰਡਾਂ ਵਿੱਚ ਜ਼ਰੂਰ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਮੈਂ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਵਾਂ ਕਿ ਜ- ਨਸ਼ਾ ਜਿਹੜਾ ਵਾ ਇਹ ਇੱਕ ਦਿਨ ਦੇ ਵਿੱਚ ਕੀ, ਮੇਰੇ ਹਿਸਾਬ ਨਾਲ ਘੰਟਿਆਂ ਦੇ ਵਿੱਚ ਇਹ ਬੰਦ ਹੋ ਸਕਦਾ ਜੇ ਅਸੀਂ ਸਾਰੇ ਹੀ ਇਹ ਪੰਜਾਬ ਦੇ ਵਿੱਚ ਅੱਜ ਪ੍ਰਣ ਕਰ ਲਈਏ ਗੁਰੂ ਘਰ ਜਾ ਕੇ ਕਿ ਅੱਜ ਤੋਂ ਬਾਅਦ ਕਿਸੇ ਵੀ ਪ੍ਰਕਾਰ ਦਾ, ਭਾਵੇਂ ਸ਼ਰਾਬ ਦਾ ਨਸ਼ਾ ਹੈ, ਭਾਵੇਂ ਫੀਮ ਦਾ ਹੈ, ਭਾਵੇਂ ਸਮੈਕ ਦਾ ਨਸ਼ਾ ਹੈ, ਚਾਹ ਦਾ ਵੀ ਨਸ਼ਾ ਜਿਹੜਾ ਉਹ ਵੀ ਮਾੜਾ ਹੈ। ਇਹ ਚੀਜ਼ਾਂ ਵਾਸਤੇ ਸਾਨੂੰ ਸਾਰਿਆਂ ਨੂੰ ਆਪ ਖੁਦ ਉਪਰਾਲੇ ਕਰਨੇ ਪੈਣੇ ਆ। ਨਸ਼ਾ ਵੇਚਣ ਵਾਲੇ ਜਿਹੜੇ ਸੌਦਾਗਰ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵਾਂ ਕਿ ਇੱਕ ਤੇ ਤੁਸੀਂ ਲੋਕਾਂ ਦਾ ਘਰ ਉਜਾੜ ਕੇ ਆਪਣਾ ਘਰ ਭਰ ਰਹੇ ਜੇ, ਪਰ ਇੱਦਾਂ ਘਰ ਨਹੀਂ ਜੇ ਭਰਦੇ। ਕਿਸੇ ਦਾ ਘਰ ਉਜਾੜਨ ਵਾਲਾ ਖੁਦ ਆਪਣਾ ਘਰ ਉਜਾੜ ਕੇ ਬਹਿ ਜਾਂਦਾ ਹੈ। ਸਰਕਾਰਾਂ ਨੇ ਵੀ ਧਈਆ ਕਰ ਦਿੱਤਾ ਹੈ ਕਿ ਜਿਹੜਾ ਨਸ਼ਾ ਵੇਚ ਕੇ ਆਪਣੀ ਜਾਇਦਾਦ ਬਣਾ ਰਿਹਾ ਹੈ, ਉਹਦੀ ਪਹਿਲੀ ਜਾਇਦਾਦ ਵੀ ਨਾਲ ਹੀ ਕੁਰਕ ਕਰ ਰਹੇ ਨੇ। ਤੇ ਮੈਂ ਉਹਨਾਂ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਪੰਜਾਬ ਵਿੱਚ ਬੜਾ ਤਕੜਾ ਨੁਕਸਾਨ ਹੋ ਰਿਹਾ ਹੈ, ਅਸੀਂ ਆਪਣੇ ਹੀ ਬੱਚਿਆਂ ਦਾ ਨੁਕਸਾਨ ਕਰ ਰਹੇ ਹਾਂ। ਆਓ ਸਾਰੇ ਅੱਜ ਪ੍ਰਣ ਕਰੀਏ ਕਿ ਆਪਣੇ ਪੰਜਾਬ ਨੂੰ ਖੁਸ਼ਹਾਲ ਕਿੱਦਾਂ ਬਣਾਉਣਾ ਹੈ। ਇਹ ਸਾਨੂੰ ਸਾਰਿਆਂ ਨੂੰ ਸੋਚਣਾ ਪੈਣਾ ਤੇ ਉਪਰਾਲਾ ਕਰਨਾ ਪੈਣਾ ਕਿ ਅੱਜ ਤੋਂ ਬਾਅਦ ਨਾ ਨਸ਼ਾ ਵੇਚਾਂਗੇ ਤੇ ਨਾ ਨਸ਼ਾ ਕਰਾਂਗੇ ਤੇ ਨਾ ਕਰਨ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਲਵੰਤ ਸਿੰਘ ਜੀ।
ਹਾਂ ਬਾਬਾ ਜੀ, ਅੱਜ ਅ, ਦਸਤਾਰ ਦੇ ਜਿਹੜੇ ਮੁਕਾਬਲੇ ਕਰਵਾਏ ਗਏ ਨੇ, ਕਿੰਨੇ ਬੱਚਿਆਂ ਨੇ ਤੇ ਕਿ- ਅ, ਕਿਸ ਤਰੀਕੇ ਦੇ ਨਾਲ ਜਿਹੜਾ ਅ, ਜਿਹੜਾ ਸੰਦੇਸ਼ ਪਹੁੰਚਾਇਆ ਗਿਆ ਤੇ ਕੀ ਹੁੰਗਾਰਾ ਮਿਲਿਆ ਬੱਚਿਆਂ ਵੱਲੋਂ?
ਇਹ ਜੀ ਅੱਜ ਦਾ ਜਿਹੜਾ ਸਮਾਗਮ ਬਹੁਤ ਜਲਦੀ ਇੱਕ ਹਫ਼ਤੇ ਦੇ ਵਿੱਚ ਇਹ ਸਾਰੀ ਤਿਆਰੀ ਕੀਤੀ ਗਈ ਭਾਈ ਸਾਹਿਬ ਉਹਨਾਂ ਵੱਲੋਂ, ਤੇ ਜਿੰਨਾ ਪ੍ਰਚਾਰ ਹੋ ਸਕਿਆ ਤੇ ਉਦੋਂ ਵੱਧ ਹੀ ਦੇਖਣ ਵਿੱਚ ਆਇਆ ਕਿ ਬੱਚੇ ਬੜੇ ਪਿਆਰ ਦੇ ਨਾਲ ਉਹਨਾਂ ਦੇ ਮਾਪੇ ਪਰਿਵਾਰ ਨਾਲ ਪਹੁੰਚੇ ਨੇ, ਤੇ ਇਹ ਬਹੁਤ ਸ਼ਲਾਘਾਯੋਗ ਕਦਮ ਹੈ ਭਾਈ ਸਾਹਿਬ ਹੁਣਾਂ ਦਾ, ਜਿਹੜੇ ਇੱਥੇ ਅਸਥਾਨ ਦੀ ਸੇਵਾ ਮਿਲੀ ਆ। ਤੇ ਇਲਾਕਾ ਨਿਵਾਸੀਆਂ ਨੂੰ ਵੀ ਇਹ ਮੈਂ ਆਪਣੇ ਵੱਲੋਂ ਬੇਨਤੀ ਕਰਾਂਗਾ ਕਿ ਇਹ ਜਿਹੜਾ ਸਥਾਨ ਹੈ, ਇਹ ਕੇਵਲ ਇੱਥੇ ਸਵੇਰੇ ਨਿਤਨੇਮ ਤੇ ਹੋਣਾ ਹੀ ਹੋਣਾ ਹੈ। ਉਸ ਦੇ ਨਾਲ ਨਾਲ ਜਿਹੜਾ ਭਾਈ ਸਾਹਿਬ ਜੀ ਦਾ ਉਪਰਾਲਾ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਮਤਿ ਨਾਲ ਜੋੜਿਆ ਜਾਵੇ, ਸਿੱਖੀ ਨਾਲ ਜੋੜਿਆ ਜਾਵੇ। ਅੱਜ ਦੇਖੋ ਕਿੱਡੇ ਬੱਚੇ ਸੋਹਣੀਆਂ ਦਸਤਾਰਾਂ ਸਜਾ ਕੇ ਤੇ ਇੱਥੇ ਹਾਜ਼ਰ ਹੋਏ ਨੇ। ਇਹ ਸਾਰਿਆਂ ਨੂੰ ਇਸ ਸਮਾਗਮਾਂ ਵਿੱਚ, ਇਹਨਾਂ ਕਾਰਜਾਂ ਵਿੱਚ ਭਾਈ ਸਾਹਿਬ ਜੀ ਦਾ ਵੱਧ ਤੋਂ ਵੱਧ ਸਹਿਯੋਗ ਦੇਣਾ ਚਾਹੀਦਾ, ਤੇ ਯਤਨ ਕਰਾਂਗੇ ਵੀ ਇਹਨਾਂ ਨਗਰਾਂ ਦੇ ਵਿੱਚ ਭਾਈ ਸਾਹਿਬ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਸਾਰੇ ਸਹਿਯੋਗ ਦਈਏ ਤੇ ਚੜ੍ਹਦੀ ਕਲਾ ਦੇ ਵਿੱਚ ਇਹ ਸਮਾਗਮ ਹੋਵੇ ਤੇ ਕੌਮ ਦੀ ਚੜ੍ਹਦੀ ਕਲਾ ਹੋਵੇ ਜੀ।
ਮੇਰਾ ਹਰਦੀਪ ਸਿੰਘ ਜੀ।
ਹਾਂਜੀ, ਅੱਜ ਦਸਤਾਰ ਮੁਕਾਬਲੇ ਕਹਿ ਕਰਵਾਏ ਗਏ ਨੇ ਤੇ ਕੀ ਕਹਿਣਾ ਤੁਹਾਡਾ?
ਭਾਈ ਸਾਹਿਬ ਜੀ, ਬਹੁਤ ਹੀ ਵਧੀਆ ਸ਼ਲਾਘਾਯੋਗ ਸਮਾਗਮ ਹੋਇਆ। ਸੋ ਬੱਚਿਆਂ ਨੇ ਵੀ ਬਹੁਤ ਭਾਰੀ ਤਾਦਾਦ ਦੇ ਵਿੱਚ ਆਣ ਕੇ ਜੋ ਦਸਤਾਰਾਂ ਸਜਾ ਕੇ ਆਪਣੀਆਂ ਬਹੁਤ ਵਧੀਆ ਵਧੀਆ ਦਸਤਾਰਾਂ ਸਜਾ ਕੇ ਜੋ ਦਿਖਾਲੀਆਂ, ਉਹਨਾਂ ਨੂੰ ਇਨਾਮ ਦਿੱਤੇ ਗਏ। ਉਸ ਤੋਂ ਉਪਰੰਤ ਬੱਚਿਆਂ ਦੇ ਨਾਲ ਹੋਰ ਵੀ ਅਸੀਂ ਜਿਸ ਤਰ੍ਹਾਂ ਗੱਤਕਾ ਅਤੇ ਹੋਰ ਸੰਥਿਆ, ਪਾਠ ਦੀ ਸੰਥਿਆ, ਹੋਰ ਵੀ ਇਸ ਗੁਰੂ ਘਰ ਦੇ ਵਿੱਚੋਂ ਸਾਰਾ ਜੋ ਬੱਚਿਆਂ ਨੂੰ ਹੈ ਨਾ ਪ੍ਰਾਪਤ ਕੀਤਾ ਜਾਊਗਾ। ਜੇ ਬੱਚਿਆਂ ਨੂੰ ਜੇ ਸਿੱਖਣਾ ਚਾਹੁੰਦੇ ਆ, ਉਹ ਆਣ ਕੇ ਇੱਥੋਂ ਸਿੱਖ ਸਕਦੇ ਆ।
ਅਸੀਂ ਆਪ ਵੀ ਸੰਥਿਆ ਲੈਣੀ ਚਾਹੁੰਦੇ ਹਾਂ, ਕਿਉਂਕਿ ਅਸੀਂ ਪਾਠ ਜ਼ਰੂਰ ਘਰਾਂ 'ਚ ਕਰਦੇ ਹਾਂ, ਪਰ ਇਹ ਆਪਾਂ ਜਿੰਨਾ ਚਿਰ ਗੁਰੂ ਦੇ ਕੋਲ ਕਿਸੇ ਕੋਲ ਕਿਸੇ ਵੱਡੇ ਆਪ ਤੋਂ ਸੀਨੀਅਰ ਕੋਲ ਪੇਸ਼ ਨਹੀਂ ਹੁੰਦੇ, ਉਨਾ ਚਿਰ ਸਾਨੂੰ ਨਹੀਂ ਪਤਾ ਲੱਗਦਾ।
ਅ, ਬਾਬਾ ਜੀ, ਜਿੱਦਾਂ ਹੁਣ ਦਸਤਾਰਾਂ ਕਈ ਬੱਚੇ ਨਹੀਂ ਬੰਨ ਅ, ਬੰਨੀਆਂ ਜਾਂਦੀਆਂ, ਤੇ ਉਹਨਾਂ ਨੂੰ ਦਸਤਾਰਾਂ ਸਿਖਾਉਣ ਵਾਸਤੇ ਵੀ ਉਪਰਾਲਾ ਕੀਤਾ ਜਾ ਰਿਹਾ ਕੋਈ ਬੰਨ੍ਹਣ?
ਹਾਂਜੀ, ਹੌਲੀ ਹੌਲੀ ਉਪਰਾਲਾ ਕਰਾਂਗੇ ਅਸੀਂ। ਉਹ ਵੀ ਸਾਡੇ ਕੋਲ ਆਦਮਪੁਰ ਤੋਂ ਕਿੰਗ ਦਸਤਾਰ ਵਾਲੇ ਆਇਓ ਆ, ਜੱਜ ਸਾਹਿਬ ਆਇਓ ਆ। ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਹਫ਼ਤਾ ਬਾਅਦ ਜਾਂ ਮਹੀਨੇ ਬਾਅਦ ਇੱਕ ਜਾਂ ਦੋ ਦਿਨ ਰੱਖਾਂਗੇ, ਤਾਂ ਜੋ ਬੱਚਿਆਂ ਨੂੰ ਦਮਾਲੇ ਵਧੀਆ ਸਜਾਏ ਸਜਾਉਣ ਵਾਸਤੇ ਸਿਖਲਾਈ ਦਿੱਤੀ ਜਾਵੇ, ਦਸਤਾਰ ਵਾਸਤੇ ਸਿਖਲਾਈ ਦਿੱਤੀ ਜਾਵੇ। ਬਾਕੀ ਇਹੋ ਹੀ ਨੌਜਵਾਨਾਂ ਨੂੰ, ਮੇਰੇ ਵੀਰਾਂ ਨੂੰ ਬੇਨਤੀ ਆ ਕਿ ਨਸ਼ਿਆਂ ਤੋਂ ਦੂਰ ਰਹਿਣ। ਇਹੋ ਜਿਹੇ ਜਿਹੜੇ ਕਦਮ ਆ ਬਹੁਤ ਘੱਟ ਹੀ ਭਾਈ ਸਾਹਿਬ ਹੋਣਾਂ ਨੇ ਜਿਹੜੇ ਇਹ ਕਦਮ ਪੁੱਟਿਆ, ਬਹੁਤ ਹੀ ਵਧੀਆ ਸ਼ਲਾਘਾਯੋਗ ਆ। ਬਾਕੀ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।